ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਅੱਜਕੱਲ Canada ਤੋਂ Tourist Visa ਦੇ ਬਹੁਤ ਚੰਗੇ ਰਿਜ਼ਲਟਸ ਆ ਰਹੇ ਨੇ ਔਰ ਉਹ ਵਿਦਿਆਰਥੀ ਜਿਹੜੇ ਆਲਰੇਡੀ Canada 'ਚ ਪੜ੍ਹ ਰਹੇ ਨੇ ਜਾਂ ਸੈਟਲਡ ਨੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਭੈਣ ਭਰਾ ਜਾਂ ਉਹਨਾਂ ਦੇ ਰਿਸ਼ਤੇਦਾਰ, ਕੀ ਉਹ ਵੀ Tourist Visa ਤੇ ਜਾ ਸਕਦੇ ਨੇ? ਇਹਦੇ ਉੱਪਰ ਪੂਰੀ ਕਲੈਰਿਟੀ ਲਵਾਂਗੇ, ਪ੍ਰੋਸੈਸ ਵੀ ਸਮਝਾਂਗੇ, ਅੱਜ Canada 'ਚ Tourist Visa ਦਾ ਪ੍ਰੋਸੈਸ ਕੀ ਹੈ। ਜਸਮੀਤ ਜੀ, ਬਹੁਤ ਸਵਾਗਤ ਹੈ sir.
Hello everyone.
Thank you so much. Jasmeet ji, ਅੱਜ Tourist Visa ਦਾ ਪ੍ਰੋਸੈਸ ਕੀ ਹੈ Canada ਦਾ ਔਰ ਟ੍ਰੈਂਡ ਕੀ ਹੈ?
ਸਰ, Tourist ਦਾ ਪ੍ਰੋਸੈਸ ਤਾਂ ਸਿੰਪਲ ਹੈ। ਇੱਕ ਚੀਜ਼ ਹੈਗੀ ਹੈ, ਤੁਸੀਂ ਆਪਣੇ ਬ੍ਰਦਰ, ਸਿਸਟਰ, ਤੁਸੀਂ ਆਪਣੇ ਰਿਸ਼ਤੇਦਾਰ ਕੋਲ ਉੱਥੇ ਜਾਣਾ ਚਾਹੁੰਦੇ ਹੋ ਜਾਂ ਕਿਸੇ ਫਰੈਂਡ ਕੋਲ ਵੀ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਜਾ ਸਕਦੇ ਹੋ। ਉਹਨਾਂ ਤੋਂ ਸਪਾਂਸਰਸ਼ਿਪ ਦੇ ਡਾਕੂਮੈਂਟਸ ਚਾਹੀਦੇ ਹੋਣਗੇ, ਉਹਨਾਂ ਦੇ ਆਈਡੀ ਪ੍ਰੂਫਸ ਚਾਹੀਦੇ ਹੋਣਗੇ, ਉਹਨਾਂ ਦੀ ਬੈਂਕ ਸਟੇਟਮੈਂਟਸ ਚਾਹੀਦੀਆਂ ਹੋਣਗੀਆਂ ਔਰ ਉਹਨਾਂ ਦੇ ਉੱਥੇ ਲਿਵਿੰਗ ਦੇ ਜਿਹੜੇ ਵੀ ਪ੍ਰੂਫਸ ਹੈਗੇ ਆ ਉਹ ਚਾਹੀਦੇ ਹੋਣਗੇ ਔਰ ਉਹਨਾਂ ਵੱਲੋਂ ਇੱਕ ਆਪਾਂ ਨੂੰ ਐਫੀਡੇਵਿਟ ਚਾਹੀਦਾ ਹੋਏਗਾ ਕਿ ਉਹ ਤੁਹਾਨੂੰ ਉੱਥੇ ਰੱਖਣਗੇ ਔਰ ਤੁਹਾਡੇ ਖਾਣ ਪੀਣ ਦਾ ਖਰਚਾ ਸਪੋਰਟ ਕਰਨਗੇ। This is one way. Second is ਤੁਸੀਂ ਆਲਰੇਡੀ ਯੂਕੇ ਗਏ ਹੋ, ਸ਼ੈਨਗਨ ਗਏ ਹੋ ਔਰ ਹੁਣ ਤੁਹਾਡਾ ਰਿਸ਼ਤੇਦਾਰ ਕੋਈ ਨਹੀਂ ਰਹਿੰਦਾ ਕਿਤੇ ਵੀ, Canada, USA ਕਿਤੇ ਨਹੀਂ ਰਹਿੰਦਾ, ਬਟ ਤੁਸੀਂ ਉੱਥੇ ਜਾਣਾ ਚਾਹੁੰਦੇ ਹੋ, ਸੋ ਉਹਦੇ 'ਚ ਅਸੀਂ ਹੋਟਲ ਬੁਕਿੰਗ ਕਰਕੇ ਆਪਣਾ Tourist Visa ਅਪਲਾਈ ਕਰ ਸਕਦੇ ਹਾਂ। ਐਂਡ ਇਹਦੇ 'ਚ ਸਭ ਤੋਂ ਵੱਡਾ ਦੋ ਚੀਜ਼ਾਂ ਦਾ ਰੋਲ ਹੁੰਦਾ। ਵਨ is liquid funds, ਕਿ ਤੁਹਾਡੇ ਬੈਂਕ 'ਚ ਕਿੰਨੇ ਫੰਡਸ ਪਏ ਨੇ, ਐਂਡ ਸੈਕਿੰਡ is ਤੁਹਾਡੀ ਇਨਕਮ ਟੈਕਸ ਰਿਟਰਨ, ਕਿ ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ ਸਾਲ ਦੇ। ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡਿਪੈਂਡ ਕਰਨਗੀਆਂ ਜਦੋਂ ਤੁਸੀਂ ਆਪਣਾ Tourist Visa ਅਪਲਾਈ ਕਰਨਾ।
ਬਿਲਕੁਲ ਠੀਕ ਹੈ। ਔਰ ਅੱਜਕੱਲ ਆ ਰਿਹਾ ਹੈ Canada ਦਾ Tourist Visa, ਬੱਚਿਆਂ ਦੇ ਗਾਰਡੀਅਨਸ ਵਗੈਰਾ ਅਪਲਾਈ ਕਰ ਸਕਦੇ ਨੇ?
ਅਸੀਂ ਦੇਖੋ, ਕਿਸੇ ਵੀ ਕੰਟਰੀ ਕਹੀਏ, Canada ਕਹੀਏ, ਅਸੀਂ ਕਿਸੇ ਵੀ ਕੰਟਰੀ ਦਾ Tourist Visa ਅਪਲਾਈ ਕਰ ਸਕਦੇ ਹਾਂ। Canada, USA, Australia, UK, Germany, Switzerland, France, ਤੁਸੀਂ ਕਿਸੇ ਵੀ ਕੰਟਰੀ ਦਾ Tourist Visa ਅਪਲਾਈ ਕਰ ਸਕਦੇ ਹੋ। ਜਿਹੜੇ ਨਾਰਮਲੀ ਡਾਕੂਮੈਂਟਸ ਹੈ ਉਹ ਸਾਰੇ ਹੀ ਕੰਟਰੀਜ਼ ਦੇ ਸੇਮ ਹੈ। ਸੋ Canada ਦੀ ਵੀ ਜੇ ਅਸੀਂ ਗੱਲ ਕਰੀਏ, ਟੂਰਿਜ਼ਮ ਬਹੁਤ ਵੱਡਾ ਇੱਕ ਰੋਲ ਪਲੇ ਕਰਦਾ ਹੈ Canada ਦੇ, ਕਹਿੰਦੇ ਆ, ਇਕੋਨਮੀ 'ਚ ਔਰ ਕਰੋੜਾਂ Tourist ਹਰ ਸਾਲ Canada ਘੁੰਮਣ ਜਾਂਦੇ ਨੇ। ਸੋ ਤੁਸੀਂ ਜੇ Canada ਜਾਣਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਹੈ ਕਿ Canada ਜੈਨੂਇਨ ਵਿਜ਼ਿਟਰਸ ਨੂੰ ਹਮੇਸ਼ਾ ਹੀ Tourist Visa ਦੇ ਰਹੇ ਨੇ ਔਰ ਸਾਡੇ ਮੰਥਲੀ ਕਾਫੀ ਜ਼ਿਆਦਾ ਪੋਜ਼ਿਟਿਵ ਰਿਜ਼ਲਟਸ ਆ ਰਹੇ ਨੇ।
ਬਿਲਕੁਲ ਠੀਕ ਹੈ ਜੀ। ਸੋ ਸਕਰੀਨ ਦੇ ਉੱਪਰ ਨੰਬਰ ਹੈ 90413 90412। ਤੁਸੀਂ ਇਸ ਨੰਬਰ ਦੇ ਉੱਪਰ ਗੱਲ ਕਰੋ। ਤੁਸੀਂ ਆਨਲਾਈਨ ਵੀ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ, ਤੁਸੀਂ ਆਨਲਾਈਨ ਵੀ ਆਪਣੀ ਕੁਐਰੀ ਕੋਈ ਪਾ ਸਕਦੇ ਹੋ, ਜਸਮੀਤ ਜੀ ਨਾਲ ਅਪਾਇੰਟਮੈਂਟ ਬਣਾ ਸਕਦੇ ਹੋ, ਕਿਸੇ ਵੀ ਆਫਿਸ 'ਚ ਵਿਜ਼ਿਟ ਕਰ ਸਕਦੇ ਹੋ। Thank you so much.
Thank you so much.